ਹੁਣ ਪ੍ਰੈਸ਼ਰ ਜਿਹੜਾ ਇਹ ਆ ਕਿ ਕੀਮਤਾਂ ਵਧਾਉਣ ਦਾ ਉੱਤੇ ਪੈ ਰਿਹਾ। ਬਹੁਤ ਸਾਰੇ ਰੈਸਟੋਰੈਂਟ ਇਹ ਫੀਲ ਕਰਦੇ ਆ ਕਿ ਉਹਨਾਂ ਨੂੰ ਜਿਹੜੀ ਇਹ ਮੈਨਿਊ ਪ੍ਰਾਈਸਿਸ ਆ, ਉਹ ਵਧਾਉਣੇ ਪੈਣਗੇ। ਲੋਕ ਘੱਟ ਜਾ ਰਹੇ ਆ ਬਾਹਰ ਕਿਉਂਕਿ ਪੈਸੇ ਹੈ ਨਹੀਂ। ਮੀਟਿੰਗ ਹੋਈ ਸੀ ਬੈਂਕ ਆਫ ਕੈਨੇਡਾ ਦੀ, ਉਹਦੇ ਚ ਇੰਟਰਸਟ ਰੇਟ 0.25% ਇਸੇ ਕਰਕੇ ਕੱਟ ਕੀਤਾ ਗਿਆ ਸੀ। 18 ਤੋਂ 34 ਸਾਲਾਂ ਵਾਲੇ 80% ਤੋਂ ਜ਼ਿਆਦਾ ਲੋਕ ਖਾਣਾ ਬਾਹਰ ਘੱਟ ਖਾ ਰਹੇ ਆ। ਕੈਨੇਡਾ ਦੇ ਵਿੱਚ ਮਹਿੰਗਾਈ ਦੇ ਨਾਲ ਸੰਬੰਧਿਤ ਆ। ਲੋਕ, ਖਬਰ ਆ ਰਹੀ ਆ ਕਿ ਬਾਹਰ ਖਾਣਾ ਘੱਟ ਖਾ ਰਹੇ ਆ। 75% ਕੈਨੇਡੀਅਨ ਰੈਸਟੋਰੈਂਟ ਦੇ ਵਿੱਚ ਘੱਟ ਜਾ ਰਹੇ ਆ ਆਮ ਨਾਲੋਂ, ਕਿਉਂਕਿ ਲਿਵਿੰਗ ਕਾਸਟ ਬਹੁਤ ਜ਼ਿਆਦਾ ਆ। ਜਿਹੜੇ ਯੰਗ ਨੇ ਉਹ ਸਭ ਤੋਂ ਵੱਧ ਕੱਟ ਬੈਕ ਕਰ ਰਹੇ ਆ ਇਸ ਵੇਲੇ। 18 ਤੋਂ 34 ਸਾਲਾਂ ਵਾਲੇ 80% ਤੋਂ ਜ਼ਿਆਦਾ ਲੋਕ ਖਾਣਾ ਬਾਹਰ ਘੱਟ ਖਾ ਰਹੇ ਆ। ਮਹਿੰਗਾਈ ਦਾ ਅਸਰ ਜਾਂ ਜਿਹੜਾ ਅਫੋਰਡੇਬਿਲਟੀ ਆ ਜਾਂ ਜਿਹੜਾ ਕਹਿ ਲਓ ਕਿ ਜਿਹੜੀ ਲਿਵਿੰਗ ਕਾਸਟ ਆ ਬੇਸਿਕਲੀ, ਉਹਦਾ ਅਸਰ ਇਦਾਂ ਨਜ਼ਰ ਆਉਂਦਾ। ਰੈਸਟੋਰੈਂਟ ਵਿਹਲੇ ਪਏ ਨੇ, ਖਾਸ ਕਰ ਜਿਹੜਾ ਯੂਥ ਆ 14 18 ਸਾਲਾਂ ਤੋਂ 34 ਵਾਲੇ। ਤੁਸੀਂ ਪਲਾਜ਼ਿਆਂ ਦੇ ਵਿੱਚ ਨਿਗਾਹ ਮਾਰ ਕੇ ਦੇਖੋ, ਪਾਰਕਿੰਗ ਜਿਹੜੀ ਆ ਉਹਦੇ ਉੱਤੇ ਵੀ ਅਸਰ ਪਿਆ ਹੋਊਗਾ, ਤੁਹਾਨੂੰ ਘੱਟ ਗੱਡੀਆਂ ਦਿਸਦੀਆਂ, ਲੋਕ ਭੀੜ ਘੱਟ ਦਿਸਦੀ ਆ, ਲੋਕ ਘੱਟ ਜਾ ਰਹੇ ਆ ਬਾਹਰ ਕਿਉਂਕਿ ਪੈਸੇ ਹੈ ਨਹੀਂ। ਇਹ ਜਾਂ ਜਿਹਦੇ ਕੋਲੇ ਹੈਗੇ ਆ ਉਹ ਖਰਚਣਾ ਨਹੀਂ ਚਾਹੁੰਦਾ। ਉਹਨੂੰ ਇਹ ਆ ਕਿ ਅਨਸਰਟਨਟੀ ਆ, ਕੱਲ੍ਹ ਨੂੰ ਕੀ ਹੋ ਜਾਣਾ ਪਤਾ ਕੋਈ ਨਹੀਂ, ਕੀਮਤਾਂ ਕਿੱਧਰ ਨੂੰ ਜਾਣੀਆਂ, ਕੀ ਹੋਣਾ ਆ। ਇੰਟਰਸਟ ਰੇਟ ਇਸੇ ਕਰਕੇ ਥੱਲੇ ਲਿਆਂਦੇ ਜਾ ਰਹੇ ਆ। ਪਿਛਲੇ ਬੁੱਧਵਾਰ ਜਿਹੜੀ ਮੀਟਿੰਗ ਹੋਈ ਸੀ ਬੈਂਕ ਆਫ ਕੈਨੇਡਾ ਦੀ, ਉਹਦੇ ਚ ਇੰਟਰਸਟ ਰੇਟ 0.25% ਇਸੇ ਕਰਕੇ ਕੱਟ ਕੀਤਾ ਗਿਆ ਸੀ ਤਾਂ ਕਿ ਇਹਨੂੰ ਕਿਸੇ ਨਾ ਕਿਸੇ ਤਰ੍ਹਾਂ ਜਿਹੜਾ ਲੋਕ ਪੈਸਾ ਖਰਚਣ। ਜਿਹੜਾ ਰੈਸਟੋਰੈਂਟ ਇੰਡਸਟਰੀ ਆ, ਖਾਸ ਤੌਰ ਦੇ ਉੱਤੇ ਜਿਹੜੇ ਰੈਸਟੋਰੈਂਟਸ ਕੈਨੇਡਾ ਦੇ CEO ਨੇ, ਉਹ ਇਹ ਕਹਿੰਦੇ ਆ ਕਿ ਇਹ ਬਹੁਤ ਇੱਕ ਅਲਾਰਮਿੰਗ ਟ੍ਰੈਂਡ ਆ ਫੂਡ ਇੰਡਸਟਰੀ ਦੇ ਵਿੱਚ। ਮਤਲਬ ਇਹ ਚੇਤਾਵਨੀ ਹੈ ਇੱਕ ਸਿੱਧੀ ਸਿੱਧੀ ਕਿ ਉਹਨਾਂ ਦੇ ਉੱਤੇ ਬਹੁਤ ਵੱਡਾ ਅਸਰ ਪੈ ਰਿਹਾ। ਜਿਹੜੇ ਕਸਟਮਰ ਨੇ ਇਸ ਵੇਲੇ ਉਹ ਜ਼ਿਆਦਾ ਸਸਤੀਆਂ ਆਪਸ਼ਨਸ ਦੇਖ ਰਹੇ ਆ, ਫਾਸਟ ਫੂਡ ਨੂੰ ਚੂਜ਼ ਕਰ ਰਹੇ ਆ ਜਾਂ ਜਿਹੜਾ ਬਹੁਤ ਮਹਿੰਗਾ ਡਿਨਰ ਕਰਨ ਦੇ ਥਾਂ ਦੇ ਉੱਤੇ ਬ੍ਰੇਕਫਾਸਟ ਕਰਨ ਬਾਹਰ ਚਲੇ ਜਾਂਦੇ ਆ। ਮਤਲਬ ਓਵਰਆਲ ਟ੍ਰੈਂਡ ਜਿਹੜਾ ਉਹ ਥੱਲੇ ਨੂੰ ਜਾ ਰਿਹਾ। ਰੈਸਟੋਰੈਂਟ ਦੇ ਉੱਤੇ ਬਹੁਤ ਵੱਡਾ ਜਿਹੜਾ ਫੂਡ ਦੇ ਉੱਤੇ, ਫੂਡ ਮਹਿੰਗਾ ਆ ਇਸ ਵੇਲੇ, ਆਪਾਂ ਸਾਰੇ ਜਾਣਦੇ ਹਾਂ, ਲੇਬਰ ਮਹਿੰਗੀ ਆ, ਇਹ ਬਹੁਤ ਵੱਡਾ ਇਸ਼ੂ ਆ, ਇੰਸ਼ੋਰੈਂਸ ਦੀ ਕਾਸਟ ਵਧੀ ਆ, ਮਤਲਬ ਸਾਰਾ ਕੁਝ ਡਬਲ ਡਿਜਿਟ ਦੇ ਵਿੱਚ ਉੱਤੇ ਚਲੇ ਗਿਆ। ਜਿਹੜੀ ਪ੍ਰੋਫਿਟ ਆ, ਜੂਨ 2025 ਦੇ ਵਿੱਚ 41% ਰੈਸਟੋਰੈਂਟ ਜਿਹੜੇ ਨੇ ਉਹ ਜਾਂ ਤਾਂ ਪੈਸਾ ਲੂਜ਼ ਕਰ ਰਹੇ ਸੀ ਜਾਂ ਜਿਹੜੇ ਆ ਉਹ ਬ੍ਰੇਕ ਈਵਨ ਕਰ ਰਹੇ ਸੀ, ਮਤਲਬ ਬਰਾਬਰ ਬਰਾਬਰ ਉਹਨਾਂ ਦਾ ਪੂਰਾ ਪੂਰਾ ਸਰ ਰਿਹਾ ਸੀ। ਜੂਨ 2025 ਤੱਕ 41%, ਲਗਭਗ ਅੱਧੇ ਰੈਸਟੋਰੈਂਟ ਹੋ ਜਾਂਦੇ ਆ।
ਮਤਲਬ ਨਫੇ 'ਚ ਨਹੀਂ ਜਾ ਰਹੇ। ਹੁਣ ਪ੍ਰੈਸ਼ਰ ਜਿਹੜਾ ਇਹ ਆ ਕਿ ਕੀਮਤਾਂ ਵਧਾਉਣ ਦਾ ਉੱਤੇ ਪੈ ਰਿਹਾ। ਬਹੁਤ ਸਾਰੇ ਰੈਸਟੋਰੈਂਟ ਇਹ ਫੀਲ ਕਰਦੇ ਆ ਕਿ ਉਹਨਾਂ ਨੂੰ ਜਿਹੜੀ ਮੈਨਿਊ ਪ੍ਰਾਈਸਿਸ ਆ, ਉਹ ਵਧਾਉਣੇ ਪੈਣਗੇ, ਭਾਵੇਂ ਕਿ ਉਹਦਾ ਦੂਜਾ ਰਿਸਕ ਇਹ ਆ ਕਿ ਕਸਟਮਰ ਲੂਜ਼ ਕਰ ਜਾਣਗੇ, ਕਸਟਮਰ ਜਾਣਗੇ ਹੀ ਨਹੀਂ ਉੱਥੇ ਜੇ ਕੀਮਤਾਂ ਹੋਰ ਵੱਧ ਗਈਆਂ। ਜਿਹੜਾ ਪੈਸਾ ਬਚਾਉਣ ਦੇ ਲਈ ਕੁਛ ਨੇ ਕੀ ਕੀਤਾ, ਸਟਾਫ ਕੱਟ ਕਰ ਦਿੱਤਾ ਜਿਹੜੇ, ਜਾਂ ਉਹਨਾਂ ਦੇ ਘੰਟੇ ਘਟਾ ਦਿੱਤੇ EMPLOYEES ਦੇ। ਰੈਸਟੋਰੈਂਟਸ ਨੇ ਆਪਣੇ ਮੈਨਿਊ ਐਡਜਸਟ ਕਰ ਲਿਆ ਇਸ ਵੇਲੇ ਕਿ ਜਿਹੜੀਆਂ ਕੁਛ ਸਸਤੀਆਂ ਚੀਜ਼ਾਂ ਆ ਜਾਂ ਸਿੰਪਲ ਜਿਹੀਆਂ ਚੀਜ਼ਾਂ ਆ, ਜਿਹੜੀਆਂ ਕਾਸਟ ਨੂੰ ਮੈਨੇਜ ਕਰ ਸਕਦੀਆਂ, ਉਹਨਾਂ ਨੂੰ ਜ਼ਿਆਦਾ ਪਾਇਆ ਜਾਵੇ ਔਰ ਘੰਟੇ ਘਟਾ ਦਿੱਤੇ ਗਏ ਆ ਰੈਸਟੋਰੈਂਟਸ ਦੇ ਵਿੱਚ। ਖਾਸ ਤੌਰ ਤੇ ਇੱਕ ਵੱਡੀ ਤਬਦੀਲੀ ਆ, ਬਹੁਤ ਸਾਰੇ ਆਪਰੇਟਿੰਗ ਆਵਰਸ ਕੱਟ ਕਰ ਦਿੱਤੇ ਉਹਨਾਂ ਨੇ, ਕਿਉਂਕਿ ਸਰਵਾਈਵ ਕਰਨ ਦੇ ਲਈ ਉਹ ਜਿਹੜੇ ਐਕਸਪੈਂਸਸ ਨੇ, ਉਹਨੂੰ ਕੱਟ ਕਰਨਾ ਜ਼ਰੂਰੀ ਹੈ। ਸੋ ਮਹਿੰਗਾਈ ਤੇ ਲੋਕਾਂ ਦਾ ਪੈਸਾ ਨਾ ਖਰਚਣਾ, ਕੈਨੇਡਾ ਦੀ ਬਹੁਤ ਵੱਡੀ ਇੰਡਸਟਰੀ ਆ ਇਹ ਰੈਸਟੋਰੈਂਟ ਇੰਡਸਟਰੀ, ਇਹਦੇ ਉੱਤੇ ਮਾੜਾ ਅਸਰ ਇਸ ਵੇਲੇ ਪੈ ਰਿਹਾ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।